ਉਹ ਤੇ ਆਡੀਆਂ ਥੈਲੀਆਂ।
ਚੱਲਿਆ ਵਾ, ਠੀਕ ਆ।
ਸਟੀਲ ਹੀ ਲੈ ਲਈਏ।
ਸਟੀਲ ਹੀ ਲੈ ਲਓ ਫਿਰ।
ਭਾਜੀ, ਦੋ ਗੱਲਾਂ ਦੱਸੋ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ, ਅਸੀਂ ਵੀ ਘੈਂਟ ਹਾਂ। ਸੋ ਅਸੀਂ ਅੱਜ ਚੱਲੇ ਮਾਮਿਆਂ ਤੇ। ਸਰਵ ਨੂੰ ਛੱਡਾਂਗੇ ਪਹਿਲਾਂ ਮੇਰੇ ਸਹੁਰਿਆਂ ਤੇ, ਇਹਦੇ ਪੇਕੇ ਤੇ ਛੱਡ ਕੇ ਆਉਣਾ, ਮੇਰੇ ਸਹੁਰਿਆਂ ਤੇ ਛੱਡ ਕੇ ਆਉਣਾ। ਤੇ ਸਰਵ ਨੂੰ ਪਹਿਲਾਂ ਉੱਥੇ ਛੱਡਾਂਗੇ, ਫਿਰ ਅਸੀਂ ਮੈਂ ਤੇ ਮੰਮੀ ਦੋਵੇਂ ਜਾਵਾਂਗੇ ਮਾਮਿਆਂ ਤੇ। ਸੋ ਰੌਣਕ ਉੱਥੇ ਪੂਰੀ ਹੋਊਗੀ ਕਿਉਂਕਿ ਸਾਰੀਆਂ ਮਾਸੀਆਂ ਨੇ ਆਉਣਾ ਉੱਥੇ। ਸੋ ਰੌਣਕ ਪੂਰੀ ਹੋਊਗੀ। ਸੋ ਵਲੌਗ ਨੂੰ ਐਂਡ ਤੇ ਦੇਖਣਾ, ਇੰਜੋਇਮੈਂਟ ਹੋਣ ਵਾਲਾ ਵਲੌਗ। ਵਲੌਗ 'ਚ ਹੋਰ ਵੀ ਬਹੁਤ ਨਵੀਆਂ ਚੀਜ਼ਾਂ ਆਉਣਗੀਆਂ, ਮਤਲਬ ਕਿਉਂਕਿ ਇੱਕ ਦਿਨ ਛੱਡ ਕੇ ਵਲੌਗ ਅਪਲੋਡ ਕਰਦੇ ਆ ਨਾ ਹੁਣ, ਕਿਉਂਕਿ ਦੋ ਦਿਨਾਂ ਦਾ ਵਲੌਗ ਐਡ ਕਰ ਦਿੰਦੇ ਹੁੰਦੇ ਅਸੀਂ, ਹਨਾ। ਮਤਲਬ ਦੋਵਾਂ 'ਚ ਜਿਹੜੇ ਮਤਲਬ ਆਪਣੇ ਫਨੀ ਮੂਮੈਂਟ ਆ, ਘੈਂਟ ਮੂਮੈਂਟ ਹੁੰਦੇ, ਉਹੀ ਐਡ ਕਰਦੇ ਆਪਾਂ ਇਹਦੇ ਵਿੱਚ, ਮਤਲਬ ਸਾਰੇ ਜਣੇ ਬੋਰ ਨਾ ਹੋਣ, ਤਾਂ ਕਰਕੇ ਥੋੜਾ ਇੱਕ ਦਿਨ ਦਾ ਗੈਪ ਪਾਉਣ ਲੱਗ ਗਏ ਸੀ। ਇੱਕ ਦਿਨ ਗੈਪ ਪਾ ਕੇ ਫਿਰ ਅਗਲੇ ਦਿਨ ਅਪਲੋਡ ਕਰਦੇ ਆ। ਸੋ ਤੁਹਾਨੂੰ ਮਤਲਬ ਤੁਸੀਂ ਬੋਰਿੰਗ ਨਾ ਫੀਲ ਕਰੋ, ਵੀ ਵਧੀਆ ਫੀਲ ਕਰੋ, ਤਾਂ ਕਰਕੇ। ਤੇ ਤਾਂ ਕਰਕੇ ਬਸ ਇੱਕ ਦਿਨ ਬਾਅਦ ਆਉਂਦਾ ਹੁੰਦਾ ਵਲੌਗ, ਇੱਕ ਦਿਨ ਥੋੜਾ ਕਰ ਲਿਆ ਕਰੋ ਇੰਤਜ਼ਾਰ ਵੀ ਦੂਜੇ ਦਿਨ ਵਲੌਗ ਆ ਜਾਇਆ ਕਰੂ ਆਪਣਾ, ਠੀਕ ਆ?
ਨਾਲੇ ਦੋ ਦਿਨਾਂ 'ਚ ਕੁਝ ਬਣ ਵੀ ਜਾਂਦਾ।
ਕੁਝ ਬਣ ਵੀ ਜਾਂਦਾ। ਇੱਕ ਦਿਨ ਦੇ ਵਿੱਚ ਫਿਰ ਉਹ ਬੋਰ ਕਰਨ ਵਾਲੀ ਗੱਲ ਹੋ ਜਾਂਦੀ ਹੈ ਨਾ, ਫਿਰ ਕੰਮ ਘਰੇ, ਫਿਰ ਤੁਹਾਨੂੰ ਪਤਾ ਹੀ ਹੈ ਕੰਮ, ਹੁਣ ਰੋਟੀ ਖਾਣਾ, ਚਾਹ ਪੀਣਾ, ਆਹੀ ਕੰਮ ਹੁੰਦਾ ਨਾ ਘਰੇ। ਜੇ ਕੋਈ ਅੰਦਰ ਬਾਹਰ ਘੁੰਮਣ ਜਾਂਦੇ ਆ ਫਿਰ ਚੱਲ ਵੱਖ-ਵੱਖ ਵਲੌਗ ਬਣ ਸਕਦੇ ਆ, ਤਾਂ ਕਰਕੇ। ਸੋ ਇੰਨਾ ਕੁ ਮੈਨੇਜ ਕਰ ਲਿਓ ਤੇ ਆਹ ਵਲੌਗ ਇੰਜੋਇਮੈਂਟ ਹੋਣ ਵਾਲਾ, ਸਾਰਿਆਂ ਨੇ ਵਲੌਗ ਨੂੰ ਐਂਡ ਤਾਈਂ ਦੇਖਣਾ। ਸੋ ਅਸੀਂ ਸਰਵ ਨੂੰ ਤੇ ਛੱਡ ਆਏ ਆ ਉੱਥੇ, ਹੁਣ ਅਸੀਂ ਆਏ ਆ 12 ਪੀਐਸ ਗੁਰਦੁਆਰੇ ਤੇ ਬਸ ਉਤਰਨ ਲੱਗੇ ਆ ਹੁਣ। ਤੇ ਉਹ ਦੇਖੋ ਸਾਹਮਣੇ ਗੁਰਦੁਆਰੇ, ਭੀੜ ਬਹੁਤ ਜ਼ਿਆਦਾ ਹੋਊਗੀ, ਸੰਗਤ ਬਹੁਤ ਹੋਊਗੀ ਕਿਉਂਕਿ ਐਤਵਾਰ ਵਾਲੇ ਦਿਨ ਫੁੱਲ ਹੁੰਦੀ ਸੰਗਤ। ਸੋ ਹੁਣ ਅਸੀਂ ਚੱਲੇ ਆ ਤੇ ਫਿਰ ਜਲਦੀ ਜਲਦੀ ਜਾਣਾ ਮਾਮਿਆਂ ਤੇ, ਉੱਥੇ ਵੀ ਲੇਟ ਹੋਈ ਨੇ। ਲਓ ਜੀ, ਅਸੀਂ ਪਹੁੰਚ ਗਏ ਮਾਮੇ ਕੇ ਪਿੰਡ। ਕਿੰਨੇ ਦਿਨਾਂ ਬਾਅਦ ਆਏ ਆਪਾਂ? ਹਾਂ, ਮਹੀਨਾ ਹੋ ਗਿਆ?
ਪਤਾ ਨਹੀਂ ਮਹੀਨਾ ਹੋਇਆ ਕਿ ਨਹੀਂ ਹੋਇਆ।
ਮਹੀਨਾ ਨਹੀਂ ਹੋਇਆ, ਮਹੀਨਾ ਹੋ ਗਿਆ ਹੋਣਾ।
ਹੋ ਗਿਆ, ਹਾਂ।
ਸੋ ਥੋੜੇ ਲੇਟ ਹੀ ਗਏ ਆ, ਟਾਈਮ ਹੋ ਗਿਆ, 1 ਵਜ ਚੱਲਿਆ। ਬਸ ਅਸੀਂ ਪਹੁੰਚ ਚੱਲੇ ਹੁਣ ਘਰੇ, ਬਸ ਪਿੰਡ ਐਂਟਰ ਹੋ ਗਏ ਤਾਂ ਪਹੁੰਚ ਗਏ ਮੰਨ ਲਓ।
ਹਾਂ।
ਤੁਹਾਡੇ ਤੋਂ ਗੱਡੀਆਂ ਨਹੀਂ ਲੱਗਦੀਆਂ ਸਹੀ ਕਰਕੇ। ਨਹੀਂ ਆਉਂਦੀ ਗੱਡੀ। ਮਾਮੀ ਤਾਂ ਤੁਹਾਡੇ ਨਹੀਂ ਲੈ ਕੇ ਆਏ। ਤੁਸੀਂ ਤੰਗ ਕਰਦੇ ਭਾਬਾ ਨੂੰ।
ਕਰਦੇ ਤੰਗ, ਬੜੇ ਖਰਾਬ ਹੋ ਤੁਸੀਂ।
ਸਤਿ ਸ਼੍ਰੀ ਅਕਾਲ।
ਅੱਛਾ, ਅੱਛਾ। ਫਿਰ ਅੰਦਰ ਵੜਦੀ ਨਹੀਂ ਸੀ ਗੱਡੀ, ਤਾਂ ਲਿਆ। ਨਹੀਂ, ਨਹੀਂ ਵੜਦੀ। ਅਗਲੀ ਗੱਡੀ ਅੱਗੇ ਕਰ ਦਿੰਦੇ ਤਾਂ ਉਹ ਫਿਰ ਤਾਂ ਵੜ ਜਾਂਦੇ।
ਚੱਲ ਫਿਰ 1 ਮਿੰਟ ਰੁਕੋ ਤੁਸੀਂ, ਫਿਰ ਆਪਾਂ
ਬਾਅਦ ਚੋਂ ਕਰ ਦਿੰਦੇ ਆ।
ਹਾਂ, ਬਾਅਦ ਚ ਕਰ ਦਿੰਦੇ।
ਕਹਿੰਦਾ ਅੱਧੇ ਘੰਟੇ ਜਾ ਰਹੇ, ਅੱਧਾ ਘੰਟਾ ਹੁਣ ਹੋਇਆ।
ਅੱਧੇ ਘੰਟੇ 'ਚ ਆਇਆ?
ਹਾਂ, ਅੱਧਾ ਘੰਟਾ।
ਕਿੰਨਾ ਕੁ ਟਾਈਮ ਹੋਇਆ?
1.5 ਘੰਟਾ ਹੋ ਗਿਆ।
1.5 ਘੰਟਾ। ਚੱਲ ਲੱਗ ਗਿਆ ਫਿਰ ਤਾਂ। ਬਾਰੇ ਮੈਂ ਸਪੀਡ ਬਹੁਤ ਸੀ।
ਅੱਜ ਐਤਵਾਰ ਸੀ ਯਾਰ।
ਹਾਂ, ਲਾਈਨਾਂ ਬਣੀਆਂ ਸੀ ਦੋ ਦੋ ਤਿੰਨ ਤਿੰਨ।
ਐਤਵਾਰ ਸੀ ਅੱਜ।
ਫਿਰ ਮੈਂ ਕਿਹਾ ਵੀ ਆਪਾਂ ਮੱਥਾ ਟੇਕ ਕੇ ਜਾਵਾਂਗੇ, ਆ ਤੇ ਜਾਂਦੇ ਹਾਂ ਅਸੀਂ।
ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਨਾ ਫਿਰ ਐਤਵਾਰ।
ਹਾਂ, ਤਾਂ ਕਰਕੇ।
ਆਪ ਕਿਉਂ ਚੱਕੀ ਫਿਰਦਾ?
ਅਸੀਂ ਗੱਡੀ ਏਸੀ 'ਚ ਬੈਠੇ, ਮੰਮੀ ਆ ਗਈ। ਹਾਂ, ਕੌਣ ਚੱਲਿਆ?
ਜਾ ਚੱਲੇ ਆ। ਉਹ ਸਾਰੇ
ਚਲੇ ਜਾਣ।
ਤੇ ਜਾਣ ਫਿਰ,
ਆ ਜਾ ਫਿਰ।
ਅਸੀਂ ਕੀ ਲੈਣਾ?
ਅਸੀਂ ਕੀ ਕਰੀਏ?
ਤੋਰ ਲਈਏ ਉਹਨਾਂ ਨੂੰ।
ਅਸੀਂ ਕੀ ਕਰੀਏ ਮਾਮਾ?
ਅਸੀਂ ਹੁਣ 2 ਮਿੰਟ ਕੋਈ ਲੈ ਬੋਲ, ਹਵਾ ਲੈਣ ਦੇ, ਠੰਡਾ ਹੋਣ ਦੇ, ਪਰੇ ਕਰ ਜਾਓ, ਉਹਨਾਂ ਨੂੰ ਕੋ ਜਾਣੇ ਦਾ।
ਤੇ ਸਾਰੇ ਓਏ ਸਾਰੇ ਪ੍ਰਾਹੁਣੇ ਚੱਲੇ ਆ। ਮਾਸੀ ਤੱਤਾ ਨਾ ਕਰਕੇ ਬਹੁਤ ਠੰਡੇ ਹੋਏ ਆ।
ਠੰਡੇ ਹੋਣ ਤੋਂ ਕਹਿੰਦਾ
ਹੋਰ
ਠੰਡੇ ਹੋਣ ਤੋਂ।
ਜਾਓ ਉਹਨਾਂ ਨੂੰ ਕਹਿ।
ਉਹ ਪਿੰਦੂ ਨੂੰ ਬੁਲਾ ਕੇ ਲਿਆ ਤੂੰ ਬਾਈ ਇੱਕ ਵਾਰੀ।
ਹਾਂ ਸੱਚ, ਪਿੰਦੂ ਚੱਲਿਆ ਯਾਰ।
ਆ ਪਿੰਦੂ ਨੂੰ ਬਾਤ ਬਾਤ ਕਰਕੇ ਹੀ ਆਪਾਂ ਚੱਲੀਏ।
ਚਲੋ
ਜਾਂਦੇ ਜਾਂਦੇ ਕੁਛ ਕਰੀਏ ਸੀ ਨਾ
ਆਇਓ
ਚਲੋ।
ਐਵੇਂ ਲਾ।
ਐ ਪਿੰਦੂ ਕਾਸ਼ ਉਹ ਕਾਸ਼ ਆ ਨਾ
ਉਹ ਤੁਹਾਡੀਆਂ ਥੈਲੀਆਂ।
कब आए, कब गए, ये क्या बात है?
ਪਿੰਦੂ ਚੱਲਿਆ ਵਾ, ਠੀਕ ਆ? ਹੈਂ?
कब आए, कब गए, ये क्या बात है?
ਪਿੰਦੂ ਚੱਲਿਆ ਵਾ।
ਪਿੰਡ ਚੱਲਿਆ ਤੂੰ ਯਾਰ?
ਹੋਰ ਯਾਰ ਭੈਣੇ,
ਇਹ ਹੱਥ ਗੱਲਾਂ ਹੀ ਮੁੱਕੀਆਂ ਤੇਰੇ।
ਕੁੱਟ ਕੁੱਟ ਕੇ ਭਜਾਉਣ ਡਏ ਐ।
ਛੇਤੀ ਛੇਤੀ ਵਿਆਹ ਉਹ ਕਰੋ ਮੁੰਡੇ ਦਾ।
ਤਿਆਰ ਹੋ ਬਸ।
ਹਾਂ ਮਾਮਾ,
ਤਿਆਰ ਹੀ ਹੈ ਇਸ ਤਰ੍ਹਾਂ ਮੈਂ ਕੱਛਾ ਪਾਇਆ ਪਜਾਮਾ ਬਾਰੇ ਨਾਲ ਤਿਆਰ ਹੈ। ਲੈ ਬੋਲ
ਥੱਲੇ ਵੀ ਤੁਰਨਾ। ਹਾਂ ਮਾਮਾ,
ਮੈਂ ਨਰਮਾ ਗੁੱਟਦਾ ਆਇਆ ਵਾ ਉਧਰੋਂ ਅਗਲੀ ਤਾਂ।
ਮਾਮਾ,
ਪਤਾ ਲੱਗੂ ਮਾਮਾ ਆਇਆ।
ਹਾਂ, ਮੈਂ ਨਰਮਾ ਗੁੱਟਦਾ ਰਾਤਾਂ
ਮਾਮਾ, ਹਾਂ ਮਾਮਾ,
ਚੱਲ ਏਦਾਂ ਹੀ ਆ ਜੀ ਫਿਰ।
ਗੋਡੇ ਗੋਡੇ ਮਿੱਟੀ ਲੱਗੀ।
ਮਾਮਾ
ਮੈਨੂੰ ਕੋਈ ਦਿੱਕਤ ਨਹੀਂ, ਚਿੰਤਾ ਨਾ ਕਰੋ, ਛੇਤੀ ਛੇਤੀ ਵਿਆਹ ਕਰਾ ਹੈ।
ਯਾਰ ਹੇਅਰ ਹੇਅਰ ਸਟਾਈਲ ਬੜਾ ਸੋਹਣਾ ਤੇਰਾ, ਹੇਅਰ ਸਟਾਈਲ ਬੜਾ ਸੋਹਣਾ।
ਇਹ ਸਟਾਈਲ ਬਾਪੂ ਨੇ ਬਣਾਇਆ, ਹੁਣੇ ਬਣਾਇਆ, ਸੁੰਦਰ ਪਈ ਆ।
ਪਾਪਾ ਕਿੱਥੇ ਹੈ? ਐ ਲੱਗਦਾ ਨਾ ਜਿਵੇਂ ਲੜ ਕੇ ਆਇਆ ਹੁੰਦਾ ਹਨਾ।
ਲੜ ਕੇ ਇਹ ਤਾਂ ਚੁੰਨੀ ਮੇਰੀ ਕਾਸੇ ਆਂਦੀ ਪਿੱਛੋਂ।
ਲੜ ਨਹੀਂ ਮਾਸੀ, ਇਹ ਕੁੱਟ ਖਾ ਕੇ ਆਇਆ ਹੁੰਦਾ।
ਹਾਂ, ਉਹੀ ਲੜਾਈ ਕੁੱਟ ਖਾਣਾ ਇੱਕ ਹੀ ਗੱਲ
ਹਾਂ,
ਤੂੰ ਰਹਿ ਯਾਰ।
ਹੁੰਦੀ ਆ।
ਕਿੰਨਾ ਸੋਹਣਾ ਲੱਗਦਾ ਮੁੰਡਾ, ਕਿਉਂ?
ਛੱਡ ਪਰੇ। ਨਹੀਂ, ਵਿਆਹ ਵੀ ਕਰੋ ਮੁੰਡੇ ਦਾ ਤੁਸੀਂ ਯਾਰ, ਬਾਅਦ ਇੱਕ 26 27 ਸਾਲ ਹੋ ਗਈ ਹੈ।
ਮੈਂ ਕਿਹਾ ਤਿਆਰ ਹੋ, ਤਿਆਰ ਹੋ ਬਸ।
ਖੱਟੋ ਪੁੰਨ, ਕੋਈ ਖੱਟੋ ਕੋਈ ਪੁੰਨ
2 ਸਾਲ ਐਵੇਂ ਵਾਧੂ ਵਿਚਾਰੇ ਦੇ ਕਰੀ ਜਾਂਦੇ।
ਤਿਆਰ ਹਾਂ, ਅਸੀਂ ਤਿਆਰ ਹਾਂ।
ਜਵਾਕ ਦਾ ਕੋਈ ਪੁੰਨ ਅਸੀਂ ਖੱਟਿਆ ਹੋਇਆ ਵਾਸਤਾ ਹੁਣ ਤਿਆਰ ਬੈਠੇ ਕਰੋ ਪਰੇ ਵਿਚਾਰੇ ਦਾ ਵਿਆਹ ਕੋਈ
ਅਸੀਂ ਤਾਂ ਕਹੀ ਜਾਂਦੇ ਹਾਂ,
ਅਸੀਂ ਤਾਂ ਚਾਹ ਹੀ ਪੀਣੀ ਆ।
ਗਗਨ ਤਾਂ
ਜਿਹੜੀ ਲਿਆਉਂਗੇ ਤੁਸੀਂ ਚਾਹ ਪੀ ਲਿਆ ਕਰਾਂਗੇ।
ਅਸੀਂ ਸਪੋਰਟ ਦੇ ਰਹੇ ਹਾਂ ਪੂਰੀ।
ਉਹਨੂੰ ਪੁੱਛਣਾ ਮੀਸਣੇ ਜਿਹੇ ਨੂੰ।
ਚਲੋ ਹਾਂ, ਕੀ ਹੋਇਆ?
ਉਹਨੂੰ ਪੁੱਛੋ ਮੀਸਣੇ ਨੂੰ।
ਹੈ
ਮੈਂ ਪਾਸ ਲਾ
ਉਹਨੂੰ ਪੁੱਛਾਂ, ਮੁੰਡੇ ਦੇ ਜੀਜੇ ਨੂੰ ਪੁੱਛਾਂ।
ਹਾਂ,
I love you.
ਹਾਂ,
ਇਹ ਮੇਰੀ ਮਾਮੇ ਦੀ ਲਵੀ ਤੇ ਨਾ ਸਪੋਰਟ ਵਾਲਾ,
ਸਹੀ ਆ, ਫੁੱਲ ਸਪੋਰਟ ਰਹੂਗੀ।
Full support.
ਹੁਣ ਕੋਈ ਵੀ ਸਾਲ ਆ ਨਾ, ਸੁੱਕਾ ਨਾ ਜਾਣ ਦਿਓ।
ਸਹੀ ਗੱਲ, ਸਹੀ ਗੱਲ ਆ।
ਭਾਈ ਦੀ ਵਾਰੀ ਆ ਗਈ, ਹੁਣ ਲਾਓ ਗਾਂ ਨੰਬਰ।
ਹਾਂਜੀ, ਤੇ ਅਸੀਂ ਤੁਰ ਪਏ ਹੁਣ ਮਾਮਿਆਂ ਕੋਲੋਂ। ਪਹਿਲਾਂ ਮਾਸੀ ਉਹਨਾਂ ਨੂੰ ਤੋਰਿਆ, ਫਿਰ ਅਸੀਂ ਤੁਰ ਪਏ ਉੱਥੋਂ ਤੇ ਅਸੀਂ ਜਾਈ ਜਾਂਦੇ ਹੁਣ ਸਰਵ ਕੋਲੇ। ਸਰਵ ਨੂੰ ਲਵਾਂਗੇ ਉੱਥੋਂ, ਫਿਰ ਘਰੇ ਜਾਵਾਂਗੇ। ਉੱਥੇ ਜਾ ਕੇ ਪਤਾ ਲੱਗੂਗਾ ਵੀ ਅਸੀਂ ਘਰੇ ਜਾਂਦੇ ਹਾਂ ਕਿ ਉੱਥੇ ਰੁਕਦੇ ਹਾਂ। ਜੇ ਉਹਨਾਂ ਨੇ ਕਿਹਾ ਵੀ ਰੁਕ ਜਾਓ ਅੱਜ ਰਾਤ, ਫਿਰ ਰੁਕਣਾ ਪਊ, ਫਿਰ ਕੱਲ੍ਹ ਨੂੰ ਘਰੇ ਜਾਵਾਂਗੇ। ਬਸ ਪਹੁੰਚਣ ਵਾਲੀ ਆ, ਥੋੜ੍ਹੀ ਦੂਰ ਤਾਂ ਹੀ ਆ, ਬਸ ਲੱਗਣਗੇ 10 ਕੁ ਮਿੰਟ, 15 ਮਿੰਟ। ਸੋ ਪਹੁੰਚ ਕੇ ਦਿਖਾਉਂਦੇ ਤੁਹਾਨੂੰ ਉੱਥੇ।
ਹੁਣ ਚੱਲੇ ਮਾਰਕੀਟ ਘੁੰਮਣ ਫਿਰਨ। ਅੰਕਲ
ਪਾ ਕੇ ਨਹੀਂ ਲਿਆਉਣਾ ਕੁਛ ਵਧੀਆ ਲੈਣਾ, ਪਾ ਕੇ ਲਿਆਉਣਾ ਮੈਂ ਕੁਛ, ਮੈਂ ਵਧੀਆ ਲੈ ਕੇ ਆਉਣਾ।
ਹੈ ਤਾਂ ਹੀ ਗੇੜਾ ਕਢਾ ਕੇ।
ਕਿਹੜੇ ਚ ਲੈਣਾ?
ਵਧੀਆ ਦਿਖਾ।
ਆ ਦੇਖੀ, ਕੱਚਾ ਬੜਾ ਹਨਾ।
ਨਹੀਂ, ਜੇ ਬਾਹਰ ਖਾਣ ਲਈ ਲੈਣੀ ਤਾਂ ਆਪਾਂ ਦੂਸਰੀ ਲਵਾਂਗੇ।
ਹਾਂ, ਪਲਾਸਟਿਕ ਲੈਣੀ ਹੈ।
ਕਿੱਦਾਂ?
ਜੇ ਬਾਹਰ ਲਾਉਣ ਲਈ।
ਪਲਾਸਟਿਕ ਚ? ਹਾਂਜੀ, ਪਲਾਸਟਿਕ ਦਿਖਾਓ, ਕੱਚਾ ਹੀ ਟੁੱਟ ਜੂ ਡਿੱਗ ਕੇ।
ਨਹੀਂ, ਘਰੇ ਫਰਿੱਜ ਰੱਖਣ ਲੱਗੇ।
ਹਾਂ ਹਾਂ, ਘਰੇ ਫਰਿੱਜ ਥੋੜੀ ਵਧੀਆ ਲੱਗਦੀ ਹੈ ਨਾ ਰੱਖੀ ਤਾਂ।
ਅੱਛਾ। ਟੁੱਟਣਾ ਨਹੀਂ ਸੌਰੀ।
ਹੂੰ, ਆਹ ਤਾਂ ਟੁੱਟ ਜਾਣੀ ਹੈ, ਸਿੱਟ ਦੇਣੀ ਆਪਾਂ। ਇੱਕ ਆਪਾਂ ਦੇਖਿਆ ਨਾ ਘੁੰਮਣ ਵਾਲਾ ਸੀ ਸ਼ਾਇਦ, ਉਹ ਸੋਹਣਾ ਨਹੀਂ ਸੀ ਹਨਾ, ਰਾਉਂਡ ਵਾਲਾ।
ਹਾਂ। ਹਾਂ, ਸੋਹਣਾ ਲੱਗਦਾ।
ਹੂੰ, ਥੋੜੇ ਚਿਰ ਬਾਅਦ ਨਾ ਹੋਰ ਤਰ੍ਹਾਂ ਹੋ ਜਾਂਦਾ, ਉਹ ਸੋਹਣਾ ਨੀ ਲੱਗਣਾ।
ਹੂੰ। ਦੂਜੀ
ਕਿਵੇਂ?
ਉਹ ਵੀ ਬੋਟਲ ਲੈਣ ਵਾਲੀ ਹੈ।
ਕਿਹੜੀ?
ਠੰਡੇ ਪਾਣੀ ਵਾਲੀ, ਜਦੋਂ ਬਾਹਰ ਜਾਂਦੇ ਆ ਮਿਲਟਨ ਦੀ।
ਅੱਛਾ ਅੱਛਾ, ਉਹ ਤਾਂ ਫਿਰ ਇਹਦੇ ਨਾਲ ਦੀ ਹੋਵੇ ਤਾਂ ਬੰਦਾ ਲੈ ਹੀ ਜਾਂਦਾ।
ਖੋਲਣੀ ਨੀ ਗੀ, ਤੂੰ ਕੀ ਕਰਨੀਆਂ, ਇਹ ਆਪਣੀਆਂ ਨੀ ਗੀਆਂ।
ਤੂੰ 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 ਪੂਣੀਆਂ ਕੀ ਕਰਨੀਆਂ?
ਪਹਿਲਾਂ ਖਰੀਦੋ ਇਹਨੂੰ ਫੇਰ। ਮੈਂ ਨੀ ਖੋਲਦੀ। ਉਹ ਦੇਖ, ਪਹਿਲਾਂ ਪੈਸੇ ਲੈ ਕੇ ਆ, ਫੇਰ ਖੋਲੂਗੀ।
ਹਾਂਜੀ ਹਾਂ, ਦੇਖੀ
ਲਿਆ ਲਿਆ, ਉਹ ਵੀ ਲਿਆ।
ਹਾਂ।
ਕੱਢੀ, ਖੋਲੀ ਨਾ। ਆਹ ਸੋਹਣਾ ਲੱਗਦਾ ਹਨਾ।
ਇਹ ਟਾਈਟ ਹੈ ਪੂਰਾ। ਇੱਕ ਇਹਦੇ ਵਿੱਚ ਦੋ ਪੈਟਰਨ ਨੇ।
ਇਹ ਅਮਨ ਕੇ ਬੈੱਡ ਤੇ ਪਈ ਆ, ਆਲੋ ਆਲੋ ਲੈ ਲਓ।
ਇੱਕ ਆਈਟਮ ਬਹੁਤ,
ਹਾਂਜੀ ਹਾਂ,
ਆ ਲੈ ਲਓ।
ਇੱਕ ਆਈਟਮ ਹੋਰ ਹੈ।
ਕਮਾ ਕੇ ਉਹ ਵੀ ਸੋਹਣੀ ਆ।
ਉਹ ਲਈ।
ਸਿੰਗਲ ਸਿੰਗਲ ਢੱਕਣ, ਏਅਰ ਟਾਈਟ ਹੈ।
ਬਟ ਇਦਾਂ ਮੈਂ ਸਿੰਗਲ ਆਪਾਂ ਚੱਕ ਕੇ ਗਾਂਹ ਕਰ ਦਿੰਦੇ ਹਨਾ, ਡਬਲ ਹੋ ਗਿਆ ਫਿਰ। ਇੱਕ ਉਹ ਦੇਖੀ,
नहीं काम करो, जल जाता है भाई यार।
ਆਹ ਸੋਹਣੀ ਲੱਗੀ, ਆਹ ਵੀ ਸੋਹਣੀ।
ਉਹ ਪੀਸ ਬਹੁਤ ਪਿਆਰਾ ਹੈ, ਲੇਟੈਸਟ ਹੈ।
ਹਾਂ
ਹਾਂ।
ਦੇ ਦੋ ਜੀ, ਨਿਕਾਲ ਕੇ ਦਵਾਂ
ਇਹ
आसमान ले जाते ना।
ਹੈ। ਇੰਚ ਖੁੱਲਾ ਪੀਸ ਪਿਆ ਹੋਊਗਾ ਨਾ, ਇੱਕ ਅੱਧੀ ਪੌਣੀ ਨਿਕਾਲ ਕੇ ਦੂੰਗਾ।
ਦੀ ਆ ਟੱਪਣ ਵੀ ਟਾਈਟ।
ਹੂੰ,
ਥੋੜਾ ਸਮਾਨ।
ਸਮਾਨ ਥੋੜਾ ਪਊਗਾ। ਹਾਂ, ਠੀਕ ਲੱਗਦੀ ਆ। ਹੂੰ,
ਕੰਪਨੀ ਸੇਮ ਹੀ ਆ ਸਾਰੀ।
ਹੂੰ, ਕੰਪਨੀ ਸੋਹਣੀ।
ਬਲੈਕ ਵਾਲੀ ਵੀ ਸੋਹਣੀ ਲੈ।
ਇਦਾਂ ਦੀ ਹਰਮਨ ਦਾ ਸੀ ਨਾ।
ਮਿਲਟਨ ਦੀ ਸੀ, ਹਾਂ, ਗਵਾ ਦੇ।
ਹੂੰ,
ਬਸ
ਕਿੰਨੇ ਘੰਟੇ ਪਾਣੀ ਠੰਡਾ ਰਹੂਗਾ ਨਾ?
24 ਘੰਟੇ।
ਸਾਰੀਆਂ ਚ
ਇਹ ਸਾਰੀ 24 ਘੰਟੇ ਦੇ ਵਿੱਚ ਹੀ ਹੈ। ਕਲਰ ਪੈਟਰਨ ਤੁਹਾਨੂੰ ਹੋਰ ਮਿਲ ਜਾਣਗੇ। ਮਾਡਲ ਇੱਕ ਦੋ ਹੋਰ ਹੈ, ਉਹ ਨਿਕਾਲ ਦੇਣਾ। ਡਿਜ਼ਾਈਨ ਬਹੁਤ ਪਿਆਰੇ ਪਿਆਰੇ ਨੇ।
ਦੱਸੋ ਇਹਦੀ ਕਿਹੜਾ ਲੱਗੀ?
ਇੱਕ ਸਟੀਲ ਪਲੱਸ ਚੱਲ ਰਿਹਾ।
ਫਿਰ ਸਟੀਲ ਹੀ ਲੈ ਲਈਏ ਹਨਾ।
ਸਟੀਲ ਹੀ ਲੈ ਲਓ ਫਿਰ।
ਭਾਜੀ, ਦੋ ਗੱਲਾਂ ਦੱਸ ਦਿੰਦਾ। ਫਸਟ ਤਾਂ ਆਪਣੀ 1 ਸਾਲ ਕਲਰ ਦੀ ਗਾਰੰਟੀ ਹੋਊਗੀ, ਪਰ ਗੱਲ ਇਹ ਹੋਊਗਾ, ਕਲਰ ਥੋੜੇ ਟਾਈਮ ਬਾਅਦ ਉਤਰ ਹੀ ਜਾਂਦਾ।
ਹੂੰ ਹੂੰ
4 ਸਾਲ, 3 ਸਾਲ ਬਾਅਦ ਜਿੰਨਾ ਮਰਜ਼ੀ ਬ੍ਰਾਂਡ ਲੈ ਲਈ, ਉਤਰੇਗਾ।
ਹੂੰ ਹੂੰ, ਹਾਂ, ਉਹੀ ਸਹੀ ਹੈ ਫਿਰ ਹਨਾ, ਸਟੀਲ ਵਾਲੀ।
ਉਹਦੀ ਲਾਈਫ ਟਾਈਮ ਗਾਰੰਟੀ ਹੈ।
ਬਾਊ, ਪਾਣੀ ਵਾਲੇ ਪਾਈਪ ਟੁੱਟ ਜੂ ਕੀ ਆ?
ਇਹਨਾਂ ਦੇ ਕੁੰਡੇ
ਪਾਣੀ ਟੁੱਟ ਜੂ ਥੱਲੇ, ਪਾਣੀ ਹੈਗਾ ਉਹਦੇ ਵਿੱਚ।
ਫੜ ਕੇ ਉਤਾਰ
ਤਰ੍ਹਾਂ
ਨਹੀਂ, ਗਰਮ ਹੁੰਦੇ ਨਹੀਂ ਜੀ, ਇਹ ਵੀ ਟਰਾਈ ਪਲਾਈ ਦੇ ਕੁੰਡੇ।
ਹੈ। ਨਹੀਂ ਹੁੰਦਾ ਗਰਮ।
ਨਹੀਂ, ਕੁੰਡੇ ਵੀ ਟਰਾਈ ਪਲਾਈ ਚ ਦੇ ਰੱਖੇ।
ਕਿਹੜੀ ਲੈਣੀ?
ਆਹ ਵਾਲੀ ਸਟੀਲ ਵਾਲੀ।
ਵਧੀਆ ਪੈਕ ਕਰਕੇ ਉੱਪਰ ਲਗਾ ਦੇਣੀ, ਤੋੜ ਦੇ।
ਅੱਧੇ ਕੱਪੜੇ ਲਿਬੜ ਗਏ।
ਖਾਣਾ ਹੀ ਨਹੀਂ ਆਉਂਦਾ ਤੁਹਾਨੂੰ। ਦੇਖੋ ਇੱਕ
ਇੱਥੇ ਵਿੱਚ ਰੱਖ।
ਉਹ ਡੋਲ ਚੱਲਿਆ, ਉਹ ਡਿੱਗ ਗਿਆ।
ਉਹ ਨਹੀਂ ਹੁੰਦਾ
ਨਹੀਂ ਡਰਦਾ।
ਅੰਗਦ,
ਅੰਗਦ।
ਕੀ ਖਾਣਾ
ਹੈ?
ਉਹਨੇ ਆਨੂੰ ਖਾਣਾ, ਆਨੂੰ।
ਅੰਗਦ, ਕੀ ਖਾਣਾ ਵਾ?
ਅੰਗਦ ਕੀ ਖਾਣਾ?
ਐਸੀ क्या बोला ਐਸੀ?
ਅੰਗਦ ਕੀ ਖਾਣਾ?
ਅੰਗਦ, ਕੀ ਖਾਣਾ ਵਾ?
ਕੀ ਖਾਣਾ ਅੰਗਦ? ਕੀ ਖਾਣਾ?
ਆਈਸੀ।
ਆਇਸ਼ੀ।
ਲਾਈਟ ਜਗਾ ਜਗਾ ਲਓ।
ਲਾਈਟ ਔਨ ਕਰੋ, ਔਨ ਕਰੋ।
ਲੈ ਆ ਕਰੋ।
ਖਾ ਲਾ ਹੁਣ। ਮੂੰਹ ਲਵੇਟ ਦੇ, ਮੂੰਹ ਲਵੇਟ ਕੇ ਦਿਖਾਈ।
ਆ ਆਈਸੀ ਖਾ ਲਓ, ਨਹੀਂ ਤੇ ਮੈਂ ਖਾ ਲੈਣੀ।
ਹੁਣ ਕਿਉਂ ਹੌਲੀ ਹੌਲੀ ਕਰਨੀ
ਐ ਮੂੰਹ ਥੋੜੀ ਲਿਬੜਦਾ ਲੱਡੂ।
ਹੈ? ਲਿਬੜਦਾ ਕਿਉਂ ਨਹੀਂਗਾ? ਸਾਰਾ ਲਿਬੜਦਾ ਮੂੰਹ। ਰਾਤ ਦੇ ਵਜੇ 8 ਦਾ ਸੀ। ਆ ਦੇਖੋ ਰੋਟੀਆਂ ਖਾ।
ਕਈ ਤਾਂ ਬੜਾ ਹੈਵੀ ਆ ਬਣਾਉਂਦੇ ਆ।
ਨਹੀਂ, ਇਹ ਸਵਾਦ ਆ।
ਇੱਕ ਵਾਰੀ ਮੈਂ ਖਾਧਾ ਸੀ।
ਸਾਡੇ ਆਫਿਸ 'ਚ ਵੀ ਲਿਆਉਂਦੇ ਹੁੰਦੇ ਆ, ਇੰਨਾ ਹੈਵੀ ਹੁੰਦਾ ਨਾ, ਇੱਕ ਚ ਬਸ ਬਸ ਹੋ ਜਾਂਦੀ ਆ।
ਬਹੁਤ ਹੀ ਜ਼ਿਆਦਾ। ਹਾਂ, ਖਾ ਲਓ ਤਾਂ ਬਸ ਫਿਰ।
ਮਤਲਬ ਸੰਘਣਾ ਸੰਘਣਾ ਜਿਹਾ ਹੁੰਦਾ ਨਾ, ਉਹ ਖਾਦਾ ਵੀ ਨਹੀਂ ਜਾਂਦਾ ਫਿਰ। ਸੋ ਹੁਣ ਅਸੀਂ ਦਿਖਾਉਂਦੇ ਆ ਵੀ ਅਸੀਂ ਕੀ ਕੀ ਸਮਾਨ ਲੈ ਕੇ ਆਏ ਆ। ਸਮਾਨ ਤਾਂ ਆ ਵੇਖੋ, ਬੈਮ ਵੀ ਵੇਖ ਬੈਠੀ।
ਦੇਖਣ ਆਈ ਆ।
ਆਪਾਂ ਤਾਂ ਵੇਖਿਆ ਹੀ ਹੈ, ਮੰਮੀ ਦੇਖੂਗਾ।
ਮੰਮੀ ਦੇਖ।
ਲੈ।
ਇਹ 'ਚ ਕੀ ਹੈ? ਬੋਤਲ ਪਾਣੀ ਵਾਲੀ। ਉਹ ਲਓ।
ਆ ਲੈਂਦੀ ਆ। ਸਟੀਲ ਵਾਲੀ ਵੀ ਹੈਗੀ ਸੀਗੀ, ਪਰ ਨਹੀਂ, ਕੱਚ ਵਾਲੀ ਨਹੀਂ, ਸਟੀਲ ਦੀ ਆ।
ਇਹ ਤੇ ਕੱਚ ਵਾਲੀ ਆ ਪਿੱਛੋਂ। ਸਟੀਲ ਦੀ ਆ।
ਹਾਂ,
ਇਹਨਾਂ ਟੁੱਟਣ ਦਾ
ਠੰਡਾ ਰਹਿੰਦਾ ਸਾਰਾ ਦਿਨ, ਠੰਡਾ ਰਹਿੰਦਾ ਸਾਰਾ ਦਿਨ ਤਾਂ।
ਵਧੀਆ, ਮਤਲਬ ਠੰਡਾ ਪਾਣੀ ਰਹੂਗਾ ਇਹਨਾਂ 'ਚ।
ਆ ਵੀ ਬੁੜੀ ਜੀ। ਬਾਚੀ।
ਮਾਸ਼ੀ ਬਾਰ ਬਾਰ ਮਾਰ।
ਮਾਚੀ।
ਚਲ ਖੋਲ ਦੇ ਯਾਰ।
ਆਪਣੇ ਹੈ ਵੀ ਨਹੀਂ ਸੀ ਬੋਤਲ, ਉਹ ਜਾਈਦਾ ਸੀ ਨਾ ਪਾਣੀ ਪੂਣੀ ਪਾ ਕੇ ਜਿਵੇਂ। ਇਹ ਚ ਕੀ ਆ?
Dry fruit box.
ਉਹ ਕੀ ਹੁੰਦਾ?
ਆ ਜਿਹੜਾ ਆਪਾਂ ਭੁਜੀਆ ਬਿਸਕੁਟ ਪਾ ਕੇ ਨੀ ਰੱਖਦੇ।
Dry fruit box.
ਹਾਂ ਤਾਂ ਹੋ ਲੈ, ਮੈਨੂੰ ਕਿਹਾ ਆ ਕੀ ਹੈ? ਮੈਂ ਕਿਹਾ ਡਰਾਈ ਫਰੂਟ ਬਾਕਸ। ਕਹਿੰਦੀ ਉਹ ਕੀ ਹੁੰਦਾ? ਮੈਂ ਕਿਹਾ ਜਿਹੜਾ ਨਹੀਂ, ਖੜ ਤਾਂ ਜਾ। ਮੈਂ ਕਿਹਾ ਉਹ ਜਿਹੜਾ ਭੁਜੀਆ ਤੇ ਬਿਸਕੁਟ ਪਾ ਕੇ ਰੱਖਦੇ ਪ੍ਰਾਹੁਣੇ ਮੂਹਰੇ। ਕਹਿੰਦੀ ਡਰਾਈ ਫਰੂਟ ਬਾਕਸ। ਮੈਂ ਤਾਂ ਫਿਰ ਉਹ ਪਹਿਲਾਂ ਤੋਂ ਮੈਂ ਫਾਰਸੀ ਬੋਲੀ ਸੀਗੀ।
ਉਹ ਮੈਨੂੰ ਲੱਗਾ ਫਰਾਈ ਫਰੂਟ ਪੈਕਟ ਵੀ ਤਾਂ ਕੁਝ ਹੋਰ ਹੋਊਗਾ।
ਲੈ ਲੈ ਦੱਸ।
ਆ ਕਿਵੇਂ ਆ? ਕਿਵੇਂ ਖੁੱਲਦਾ?
ਦੇਖ, ਇੱਦਾਂ ਇੱਦਾਂ ਖਿੱਚ ਲਾ ਬਸ।
ਇਦਾਂ?
ਹਾਂ, ਫੜ ਕੇ ਖਿੱਚ ਲਾ।
ਕਿੱਦਾਂ? ਅੱਛਾ, ਇਦਾਂ ਹੀ।
ਹਾਂ, ਸਹੀ ਹੈ ਨਾ?
ਇਦਾਂ ਦਾ ਰਹੂਗਾ ਆਹ।
ਹਾਂ, ਇਦਾਂ ਦਾ ਹੀ ਰਹਿਣਾ। ਇਹ ਕਿਹੜਾ ਧੁੱਪ ਚਲ ਜਾਣਾ ਆਪਾਂ ਬਾਹਰ।
ਮੈਂ ਜਾਊਂਗੀ ਧੁੱਪ ਚ।
ਆਹਾ, ਸੋਹਣੇ ਆ ਨਾ ਸਮਾਨ, ਇੱਥੇ ਸੋਹਣਾ ਮਿਲਦਾ ਵੈਸੇ।
ਹਾਂ।
ਆਪਣੇ ਉੱਥੇ ਨਹੀਂ ਮਿਲਦਾ ਇੰਨਾ ਵਧੀਆ।
ਬੜੀਆਂ ਦੁਕਾਨਾਂ ਦੁਕਾਨਾਂ ਆਪਾਂ ਉਹਨਾਂ ਤੇ ਹੀ ਜਾਈਦਾ ਇੱਕ। ਇਹ ਚ ਕੀ ਕੜਾਈ?
ਇਹ 'ਚ ਕੜਾਈ।
ਖੋਲ ਇਧਰ ਇਧਰ।
ਹਾਂ, ਇਧਰੋਂ ਖੋਲ, ਉੱਪਰੋਂ ਖੋਲਣਾ ਨਾ।
ਆਈ ਹੈ।
ਹਾਂ ਹਾਂ, ਖੋਲ ਲਾ, ਖੋਲ ਲਾ, ਬਸ ਇਹਨੂੰ ਪਿੱਛੇ ਨੂੰ ਖਿੱਚ ਕੇ ਬਸ ਖੋਲ ਲਾ। ਇਹ ਲਿਆਂਦੀ ਜੀ ਅਸੀਂ ਕੜਾਈ, ਇਹ ਸਟੀਲ ਦੀ ਹੈ ਨਾ? ਸਟੀਲ ਦੀ ਲੈ ਕੇ ਆਂਦੀ ਅਸੀਂ।
ਢੱਕਣ ਵਾਲੀ।
ਥੱਲੇ ਥੱਲੇ ਲੱਗ।
ਭਾਰੀ ਬਹੁਤ ਹੋਈ। ਸਟੀਲ ਦੀ ਨਹੀਂ ਭਾਰੀ ਆ।
ਹੂੰ।
ਉਹ ਤਾਂ ਭਾਰੀ ਬੜੀ ਆ।
ਤੇ ਵਧੀਆ ਫਿਰ, ਭਾਰੀ ਆ ਤਾਂ।
ਹਾਂ।
ਆ ਦੇਖ ਢੱਕਣ, ਢੱਕਣ ਹੀ ਬੜਾ ਭਾਰਾ।
ਢੱਕਣ ਵਾਲੀ ਆਪਣੀ ਹੈ ਨਹੀਂ।
ਢੱਕਣ ਹੀ ਬੜਾ ਭਾਰਾ।
ਹੈ ਕਾਹਦੇ ਵਾਲਾ ਢੱਕਣ? ਕੱਚ ਦਾ?
ਕੱਚ ਦਾ ਸ਼ਾਇਦ।
ਕੱਚ ਦਾ।
ਦੇਖ, ਵਧੀਆ ਨਾ? ਸਹੀ ਹੈ ਕਿ ਨਹੀਂ? ਥੋੜੀ ਸਬਜ਼ੀ ਬਣਾਉਣੀ ਆਪਾਂ ਜਿੱਦਾਂ ਹੁੰਦੀ ਆ।
ਥੋੜੀ ਆਪਣੀ ਕਿੰਨੀ ਕੁ ਹੁੰਦੀ ਆ, ਕੋਈ ਆ ਗਿਆ ਤਾਂ ਵੀ ਬਣ ਜੂਗੀ ਇੱਥੇ। ਕਿੰਨੀ ਵੱਡੀ ਆ। ਆਹ ਸੋਹਣੀ ਆ। ਹਨਾ, ਪੈਸੇ ਸੋਹਣੀ ਆ।
ਰੁਪਈਏ ਸਾਡੇ ਬਾਹਲੇ ਲੱਗ ਗਏ। ਮੈਂ ਕਿਹਾ ਰੁਪਈਏ ਸਾਡੇ ਬਾਹਲੇ ਲੱਗ ਗਏ। ਜਦੋਂ ਕਹਿੰਦੇ ਕੋਲੇ ਪੈਸੇ ਹੋਣ ਤਾਂ ਸਮਾਨ ਲੈ ਆਉਣਾ ਚਾਹੀਦਾ। ਪੈਸੇ ਤਾਂ ਐਂ ਪਏ ਰਹਿੰਦੇ, ਲੱਗ ਜਾਂਦੇ ਆ, ਐਂ ਹੁੰਦਾ, ਪਰ ਸਮਾਨ ਘਰੇ ਲੈ ਆਉਣਾ ਚਾਹੀਦਾ ਜਿਹੜਾ ਵੀ ਜੀ ਕਰੇ।
ਆਪਾਂ ਲਿਆਵਾਂਗੇ ਚੁੱਲ੍ਹੇ ਲਿਆਉਣੇ ਸੀ ਗੈਸ।
ਉਹ ਤਾਂ ਲਿਆਵਾਂਗੇ ਗੈਸ ਚੁੱਲ੍ਹੇ ਤਾਂ। ਵਧੀਆ ਲੱਗਿਆ ਸਮਾਨ, ਘੈਂਟ ਆ।
ਅਸੀਂ ਦੋਨੇ ਜਾਵਾਂਗੇ ਲੈਣ।
ਕੀ?
ਚੁੱਲ੍ਹੇ ਲੈਣ।
ਹਾਂ, ਤਾਂ ਲੈ ਕੇ ਜਾਊਂਗਾ ਤੁਹਾਨੂੰ।
ਹਾਂ, ਆਪਣੀ ਸਮਾਨ।
ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਧੇ ਵਲੋਗ 'ਚ ਸਰਵ ਹੈ ਨਹੀਂ ਸੀਗੀ, ਤਾਂ ਕਰਕੇ ਬੋਰ ਹੋ ਗਏ
ਫਿਰ ਉੱਥੇ ਨਾਲ ਹੈ ਨਹੀਂ ਸੀ ਤਾਂ ਕਿੱਦਾਂ ਆਉਣਾ ਸੀ ਇਹਨੇ।
ਤੇ ਉੱਥੇ ਫਿਰ ਜ਼ਿਆਦਾ ਵਲੋਗ ਬਣਿਆ ਨਹੀਂ, ਕਿਉਂਕਿ ਫਿਰ ਮਤਲਬ ਉਹਨਾਂ ਸਾਰੇ ਕੋਈ ਇੱਧਰ ਤੁਰਿਆ ਫਿਰਦਾ ਸੀ, ਕੋਈ ਇੱਧਰ ਤੁਰਿਆ ਫਿਰਦਾ ਸੀ ਨਾ, ਫਿਰ ਆਪਾਂ ਇਦਾਂ ਵਲੋਗ ਸਟਾਰਟ ਵੀ ਨਹੀਂ ਕਰ ਸਕਦੇ ਹਾਂ, ਤਾਂ ਕਰਕੇ।
ਫਿਰ ਵਧੀਆ ਨੀ ਲੱਗਦਾ।
ਹਾਂ, ਨਾਨੀ ਕਰਕੇ ਗਏ ਸੀ ਫਿਰ, ਤਾਂ ਕਰਕੇ ਥੋੜਾ ਉੱਥੇ ਘੱਟ ਬਣਿਆ, ਤਾਂ ਕਰਕੇ ਫਿਰ ਇੱਥੇ ਹੁਣ ਵਧੀਆ ਬਣ ਗਿਆ ਹਨਾ ਵਲੋਗ, ਇੱਥੇ ਆਏ ਆ ਤਾਂ।
ਹੋਰ ਤੁਸੀਂ ਆਏ ਮਨਜ਼ੂਰ ਕਰ ਲਿਓ ਹੁਣ।
ਤੇ ਅੱਜ ਦਾ ਵਲੋਗ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ, ਤਦ ਤੱਕ ਲਈ ਧੰਨਵਾਦ।
Bye bye.